ਲੈ ਬਾਈ, ਕਾਲੇ ਬਾਈ ਵਾਲਾ ਟਰੈਕਟਰ ਪਰ ਗੰਨਾ ਕੱਢਦੇ ਤੇ ਟਰਾਲੀ ਖਾਸੀ ਦਬ ਗਈ। ਇੱਧਰ ਤੇ ਗਿੱਲਾ ਤਾਂ ਉਹ ਦੇਖੋ। ਟਰੈਕਟਰ ਦੋਏ ਆ ਫਿਲਹਾਲ, ਦੇਖਦੇ ਆ ਜੇ ਮਾੜਾ ਜਿਹਾ ਜ਼ੋਰ ਲਵਾ ਕੇ, ਜੇ ਤਾਂ ਉੱਧਰ ਵੈਸੇ ਟੋਆ ਪਾਤਾ ਖਾਸਾ ਬੜਾ, ਇਹਦਾ ਨਿਕਲ ਗਈ ਪਹਿਲੇ ਹਿੱਲੇ 'ਚ ਠੀਕ ਹੈ, ਨਹੀਂ ਫਿਰ ਬਹੁਤਾ ਜ਼ੋਰ ਨਹੀਂ ਮਰਾਉਣਾ, ਦੂਏ ਪਾਸੇ ਨੂੰ ਕੱਢ ਲੈਣਾ। ਟਰੈਕਟਰ ਹੋਰ ਮੰਗਾਇਆ 5105 ਇੱਕ। ਹਾਂ ਭਾਈ ਗੁਰਪ੍ਰੀਤ, ਹੋਰ ਠੀਕ ਆ?
ਸਤਿ ਸ਼੍ਰੀ ਅਕਾਲ ਬਾਈ। ਬਾ ਠੀਕ, ਕਿੱਥੇ ਲੈ ਲਿਆ ਪੰਗਾ ਦੇਖ।
ਪੰਗਾ ਹੁਣ ਫਿਰ ਤੁਹਾਡੇ ਸਾਹਮਣੇ ਹੀ ਆ। ਗਿੱਲੇ 'ਚ ਨਹੀਂ ਜ਼ੋਰ ਚੱਲਦਾ ਟਰੈਕਟਰਾਂ ਦਾ।
ਬਾ ਥਾ ਲੱਗਿਆ ਉਹ।
ਹੈਂ? ਉਹ ਬਰਾਬਰ ਛੱਡਿਓ, ਬਰਾਬਰ ਬਰਾਬਰ ਛੱਡਿਓ। ਉਧਰ ਜੱਗੇ ਨਾਲ ਬਾਈ ਪਾਣੀ ਲਾਇਆ ਪਤਾ ਗੰਨੇ ਨੂੰ, ਉਹ ਜੱਗੇ ਦਾ ਪਾਣੀ ਟੁੱਟ ਕੇ ਇੱਧਰ ਆ ਕੇ ਪੈ ਗਿਆ। ਉਹ ਕਾਲੇ ਬਰਾਬਰ ਝਟਕਾ ਮਾਰਿਓ, ਬਰਾਬਰ। ਲੈ ਬਾਈ, ਰੱਬ ਰੱਖੇ ਸੁੱਖ, ਨਿਕਲ ਗਿਆ। ਬਣ ਗਈ ਗੱਲ, ਬਣ ਗਈ ਗੱਲ। ਗੰਨਾ ਵੀ ਅੱਜ ਕਾਲੇ ਨੇ ਖਾਸਾ ਲੱਦਿਆ ਵਾ। ਉਮੀਦ ਨਹੀਂ ਤੀ ਹੈਗੀ ਬਾਈ।
ਆ ਮੂਹਰੇ ਤਾਂ ਮੀਰੀ ਦੇ ਲੱਗ ਬਣਦਾ।
ਕਾਲਾ ਹਜੇ ਬੜਾ ਲਿਆਉਣ ਨੂੰ ਫਿਰਦਾ ਤਾ।
ਮੈਂ ਹੋਰ ਦੱਸਾਂਗਾ ਗਿਆ ਵਾ ਵੀਰਾ 4x4 ਨਹੀਂ ਨਿਕਲਿਆ ਆਇਆ।
ਇਹਦਾ 4x4 ਵੀ ਨਹੀਂ ਲਾਇਆ,
ਮੈਂ ਗੇਅਰ ਲਾਉਣਾ ਹੀ ਭੁੱਲ ਗਿਆ।
ਹੈਂ?
ਇਹ 4x4 ਲਾਉਣਾ ਭੁੱਲ ਗਿਆ।
ਅੱਛਾ, ਲਾਇਆ ਨਹੀਂ।
ਆਇਓ ਨਿਕਲਿਆ ਆ।
ਨਹੀਂ, ਸਾਰਾ ਹੀ ਬਹੁਤ ਹੋ ਜਾਂਦਾ ਮੜਾ ਜਾ।
ਕਾਲੇ ਜਿਹੜੀ ਆਪਾਂ ਨੇ ਮਿੱਟੀ ਕੱਢ ਲਈ ਉਹਦਾ ਫਾਇਦਾ ਹੋ ਗਿਆ।
ਹਾਂ, ਇੱਕ ਸਾਰਾ ਵੀ ਬਹੁਤ ਫਰਕ ਪੈ ਜਾਂਦਾ ਮੜੇ ਜਾਂ
ਹਾਂ, ਉਹੀ ਗੱਲ ਆ।
ਨਹੀਂ ਨਹੀਂ, ਕਮਾ ਟਾਇਰ ਘੁੰਮੇ ਜੀ ਨੇ।
ਟਾਇਰ।
ਕਾਲੇ ਦਾ ਯਾਰ ਟੇਢੀ ਹੋਈ ਆ, ਸਾਰਾ ਸਾਹ ਨਹੀਂ ਤਾਂ ਰਲਦਾ ਇਹਦਾ।
4x4 ਕਰਕੇ ਤਾਂ ਬੁਲਾਇਆ ਤਾ।
ਡਰ ਗਿਆ ਵੀ ਲੈ ਟਰਾਲੀ ਗਈ।
ਉਹ ਨਹੀਂ ਨਹੀਂ, ਉਹ ਤਾਂ ਦਿਖਦਾ ਹੀ ਤਾਂ ਹੁਣ ਤਾਂ ਆਰਾਮ ਨਾਲ ਜਿੰਨਾ ਤੁਸੀਂ ਸਾਫ਼ ਕਰਿਆ ਇੰਨੇ ਤਾਂ ਨਿਕਲਿਆ ਆਉਂਦਾ ਹੁੰਦਾ।
ਭਾਈ ਤੇਜ ਬਾਈ ਆ ਗਿਆ। ਤੇਜ ਬਾਈ ਨੇ ਦੇਖਿਆ ਲੜਾਈ ਕਰਨੇ ਵਾਲਾ, ਕਹਿੰਦਾ ਆ ਗਿਆ ਬਾਈ, ਕਦ ਆਇਆ ਬਾਹਰ ਤੇ?
ਅਸੀਂ ਤਾਂ ਉਧਰ ਹੋ ਗਏ, ਹਫਤਾ ਹੋ ਗਿਆ।
ਬਾਈ ਨੇ ਬਾਈ ਲੁੱਕੇ ਬਦਲਤੀ।
ਹਾਂ
ਇੱਕ ਦਿਨ ਮੈਨੂੰ ਹੈ ਮੈਂ ਇੱਕ ਦਿਨ ਰੋਪੜ ਜਾਂਦੇ
ਉਹ ਮੈਂ ਵੀ ਨਹੀਂ ਬਾਈ ਪਛਾਣਿਆ ਪਹਿਲਾਂ, ਮੈਂ ਵੀ ਹੁਣ ਸਤਿ ਸ਼੍ਰੀ ਅਕਾਲ ਜੀ। ਪਹਿਲੇ ਘੁੰਮਦਾ ਨਾ ਬੰਦਾ
ਹੋਰ
ਹਾਂ
ਹੈ ਜੀ। ਘੁੰਮਦਾ ਨਾ।
ਲੁੱਕ ਬਦਲਤੀ ਬਾਈ ਨੇ ਬਾਈ ਜਮਾ ਹੀ। ਇੱਕ ਦਿਨ
ਬਾਬਾ ਬਣ ਗਿਆ ਹੁਣ।
ਮੈਂ ਲੱਗੂਗਾ, ਚੱਲ ਘਟਾ ਦੇ ਯਾਰ ਟਰੈਕਟਰ ਯਾਰ।
ਭੁਲੇਖਾ ਲੱਗਿਆ ਨਾ। ਇਹ ਤਾਂ ਬਾਈ ਨੇ ਉਹ ਕਰਿਆ ਬਾਈ, ਹਿੰਮਤ ਕਰੀ ਤਾਂ ਨਿਕਲ ਗਿਆ।
ਨਾ ਨਾ, ਕੋਈ ਗੱਲ ਨਹੀਂ।
ਆ ਕਿੰਨਾ ਦਬ ਗਿਆ ਤਾਂ ਉੱਥੇ ਦੇਖਾ ਹੈ ਕਿ ਨਹੀਂ?
ਬਹੁਤ ਦਬ ਗਿਆ ਤਾਂ ਬਾਈ, ਟੋਆ ਖਾਸਾ ਪੈ ਗਿਆ ਤਾਂ।
ਜ਼ਿਮੀਦਾਰ ਜ਼ਿਮੀਦਾਰ ਦੇ ਕੰਮ ਆਉਂਦਾ ਉਹ। ਹਲੇ ਇੱਕ ਹੋਰ ਮੰਗਾਉਣ ਨੂੰ ਫੇਰ ਵੇਖ ਲਓ, 4x4 ਦੇ ਕਿਵੇਂ ਨਿਕਲਿਆ।
ਉਹ ਪਤਾ ਕਿਆ ਕਰਦਾ, ਮੈਨੂੰ ਪਤਾ
ਆ ਜਾ।
ਚੱਲ ਨਿਕਲ ਗਿਆ।
ਕਿਆ ਦਾ ਵੀ ਇਹ ਬਾਈ ਗਿੱਲਾ ਖੇਤ ਹੈ ਕਿ ਨਹੀਂ?
ਆ ਬਹਿ ਗਿਆ ਤਾਂ ਕਾਲੇ, ਬਹਿ ਤਾਂ ਬਹੁਤ ਗਈ ਸੀ ਭਈਆ ਕਹਿੰਦੇ ਪਲਟ ਜਾਣੀ ਉਧਰ ਨੂੰ।
ਭਈਆ ਤਾਂ ਹੇਠਾਂ ਨਾ ਵੜਨ ਦੇਵੇ।
ਹਾਂ,
ਇਹਨੂੰ ਮੈਂ ਕਿਹਾ ਤਾਂ ਮੈਂ ਉਹ ਪੱਟ ਕੇ ਇੱਧਰ ਗੇਰ ਦੇ, ਪਰ ਨਿਕਲ ਆਈ। ਦੋਵਾਂ ਦਾ ਫਰਕ ਬਹੁਤ ਹੈ, ਮੜਾ ਜਿਹਾ ਸਾਰਾ ਮੰਨ ਜਾਣਾ ਟਰੈਕਟਰ, ਉਹੀ ਬਹੁਤ ਫਰਕ ਹੁੰਦਾ।
ਫਰਕ ਹੈ ਭਾਈ। ਹਾਂ, ਇਧਰਲੇ ਖੱਡੇ 'ਚ ਗਿਰੀ ਜਦ ਇਹ ਟਰਾਲਾ ਸਿੱਧਾ ਹੋ।
ਨਹੀਂ ਜੱਗੂ? ਹਾਂ, ਪਾਪਾ ਨੇ ਗਿਰ ਲਿਆ, ਤੁਰ ਪਿਆ ਟਰੈਕਟਰ। ਮੈਂ ਟਰੈਕਟਰ ਤੁਰ ਪਏ, ਬਸ ਉਹ ਹੋ ਗਿਆ।
ਹਾਂ, ਬਸ ਬਸ।
ਗੰਨਾ ਦਾ ਹੋ ਗਿਆ ਟੇਢਾ, ਉਹ ਦੇਖ, ਪਰ ਸਿੱਧੇ ਕਰਕੇ ਜਾਣਾ ਕਿਤੇ ਨਹੀਂ, ਇਹ ਗੰਨਾ ਸਿੱਧਾ ਹੈ।
ਕਾਲੇ ਗੰਨਾ ਬਹੁਤ ਫੁੱਟਿਆ ਬਾਈ ਤੇਰਾ, ਹੋਰ ਗੱਲਾਂ ਨਹੀਂ ਗੱਲਾਂ ਜੇ ਕਿਤੇ।
ਗੰਨਾ ਬਹੁਤ ਪੁੱਟਿਆ ਆ। ਇਹਨੂੰ ਪਤੰਦਰ ਨੂੰ ਕਹਿੰਦਾ ਮੈਂ ਪੱਟ ਕੇ ਇੱਥੇ ਗੇਰੀ, ਇਹਨੇ ਮੜਿਆ ਉਹ ਕਰਿਆ ਚੱਲ। ਮੈਂ ਰੋਕ ਕੇ ਮੈਂ ਕਿਹਾ ਵੀ ਹੈ, ਜੇ ਨਾ ਹੁੰਦਾ ਫੇਰ ਵੀ ਨਹੀਂ ਉਹ ਹੋ ਜਾਣਾ ਤਾਂ। ਚੱਲ ਜਿਹੜਾ ਹੁਣ ਤਾਂ ਸ਼ੁਕਰ ਹੈ ਨਿਕਲ ਗਿਆ, ਮੈਨੂੰ ਤਾਂ ਐ ਤਾਂ ਮਤਲਬ ਵੀ ਪੰਗਾ ਪਊਗਾ।
ਚੱਲ ਚੱਲ, ਹੁਣ ਕੱਢ ਲੈ ਜਾ ਆਪਣਾ ਟਾਈਮ ਨਾਲ।
ਹਾਂ ਹਾਂ।
ਇਹਨੂੰ ਐ ਕਰੀ
ਗੰਨਾ ਬਾਈ ਬਹੁਤ ਸੋਹਣਾ ਫੁੱਟਿਆ, 18 ਬੀਜ ਆ ਇਹ,
ਬਾਤ ਕਿੱਥੇ ਆ ਬਾਤ ਬਾਈ ਜੱਪ ਦਾ।
18 ਬੀਜ। ਜੇ ਕਿਤੇ ਕਾਲਾ ਇਹਦੀ ਗੜਾਈ ਗੜੂਈ ਕਰ ਦਵੇ, ਪਰ ਇਹ ਇੰਨਾ ਗੌਰ ਦਾ ਗੂਰ ਦਾ ਘੱਟੇ ਆ, ਜੇ ਕਿਤੇ ਸਾਂਭ ਲਵੇ ਵਧੀਆ। ਬਾਈ ਆ ਮੂਹਰੇ ਵਾਲਾ ਟਰੈਕਟਰ ਵੀ ਬਹੁਤ ਜ਼ਿਆਦਾ ਉਹ ਭੰਬੀਰੀ ਆ, ਜ਼ੋਰ ਬਹੁਤ ਮਾਰਦਾ ਇਹ 5105 ਝੋਟਾ ਟਰੈਕਟਰ ਆ ਪੂਰਾ ਇਹ। ਟਰਾਲਾ ਵੀ ਅੱਜ ਇਹਦਾ ਮਤਲਬ ਗੰਨਾ 150 ਦੇ ਕਰੀਬ ਹੋਊਗਾ। ਅਸਲ 'ਚ ਬਾਈ ਯਾਰ ਗਿੱਲਾ ਹੁੰਦਾ ਨਾ, ਗਿੱਲੇ 'ਚ ਨਹੀਂ ਟਰੈਕਟਰ ਦਾ ਜ਼ੋਰ ਚੱਲਦਾ। ਗਿੱਲਾ ਹੁੰਦਾ ਫਿਰ ਤਾਂ ਜੇ ਟਰੈਕਟਰ ਤੁਸੀਂ ਚਾਰ ਪਾ ਲਓ ਫੇਰ ਨਹੀਂ, ਫਿਰ ਜ਼ੋਰ ਨਹੀਂ ਲੱਗਦਾ ਹੈਗਾ। ਟਰੈਕਟਰ ਬਾਈ ਆ ਵੀ ਬਹੁਤ ਸਿਰਾ ਏ, ਪਾਵਰ ਛੋਟੀ ਆ, ਕਹਿਣ ਨੂੰ 39 ਪਾਵਰ ਆ ਇਹ। ਜਸ ਕਹਿਣ ਨੂੰ ਇਹ 40 ਪਾਵਰ ਦਾ ਇਹ ਕੰਮ ਸਾਲਾ 52 10 ਜਿੰਨਾ ਹੀ ਕਰਦਾ ਇਹ, ਤਿੱਖਾ ਬਹੁਤ ਆ ਟਰੈਕਟਰ। ਅਸਲ 'ਚ ਬਾਈ ਜਿਹੜਾ ਜੌਂਡੀਅਰ ਦੇ ਇੰਜਣ ਹੈ ਨਾ, ਉਹ ਸਾਰੇ ਇੱਕੋ ਨੇ, ਚਾਹੇ ਤੁਸੀਂ 54 5 ਲੈ ਲਓ, ਚਾਹੇ ਤੁਸੀਂ 51 5 ਲੈ ਲਓ, 52 10, 53 10, ਇੰਜਣ ਇਹਨਾਂ ਦਾ ਇੱਕੋ ਆ। ਬਸ ਇਹਨਾਂ ਦੇ ਗੇਅਰ ਬਕਸੇ ਦਾ ਹੀ ਫਰਕ ਪਾਇਆ ਵਾ, ਗੇਅਰ ਬਕਸੇ ਨਾਲ ਇਹਦੀ ਪਾਵਰ ਵਧਾਈ ਘਟਾਈ ਹੋਈ ਆ। ਪੂਰਾ ਕੰਮ ਲੰਮੇ ਬਾਈ, ਕਾਫੀ ਖੇਤੀ ਇਹਨਾਂ ਦੀ, 35 40 ਕਿੱਲਿਆਂ ਦੀ ਖੇਤੀ ਕਰਦੇ ਨੇ ਇਹੀ ਟਰੈਕਟਰ ਨਾਲ, ਕਿਸੇ ਪਾਸੇ ਨੂੰ ਉਹ ਨਹੀਂ ਹੈਗਾ।
ਮੈਂ ਉਹ ਵੀ ਦੱਸੂਗਾ ਤੈਨੂੰ, ਬੰਦੇ ਨੇ ਆਉਣਾ ਸ਼ਾਇਦ।
ਅੱਛਾ ਕੋਈ ਗੱਲ ਨਹੀਂ ਬਾਈ, ਠੀਕ ਆ।
ਫਰਕ ਤਾਂ ਹੈ, ਦੋ ਜੌਂਡੀਅਰ ਦਾ ਫਰਕ ਤਾਂ ਹੈ।
ਨਾ ਫਰਕ ਹੈ ਬਾਈ, ਫਰਕ ਹੈ।
ਹੈ ਛੋਟਾ ਚਾਹੇ ਬਜਾਕਾ ਪਰ ਜ਼ੋਰ ਹੈ ਨਾ, ਜ਼ੋਰ ਬਹੁਤ ਮਾਰਦੇ ਆ ਇਹ।
ਕਾਲੇ ਦਾ ਟਰੈਕਟਰ ਬਹੁਤ ਤਿੱਖਾ ਹੈ, ਬਹੁਤ ਤਿੱਖਾ।
ਇੱਕ ਹੋਰ ਆ, ਸਹਾਰਾ ਮਿਲ ਜਾਂਦਾ ਹੈ।
ਕਾਲੇ ਅਸਲ 'ਚ ਨਾ ਟਰੈਕਟਰ ਜੌਂਡੀਅਰ ਦਾ ਇੰਜਣ ਤਾਂ ਸਾਰਿਆਂ ਦੇ ਇੱਕੋ ਆ, ਇਹਨਾਂ ਦਾ ਬਸ ਗੇਅਰ ਬਕਸੇ ਨਾਲੇ ਪਾਵਰ ਛੋਟੀ ਬੜੀ ਕਰੀ ਵੇ ਇਹਨਾਂ ਦੀ।
ਹਾਂ ਸਹੀ ਗੱਲ ਆ। ਇੱਕ ਹੋਰ ਫਰਕ ਪਾਤਾ ਜੱਗੂ ਹੁਣ ਇਹਦੇ ਗੇਅਰਾਂ ਦਾ ਚੱਕਰ ਦਾ ਨਾ, ਇਹ ਹਾਈ ਤੇ ਹੁਣ ਗੇਅਰ ਗਰਾਰੀਆਂ ਦਾ ਫਰਕ ਪਾਤਾ ਇਹਦੇ।
ਹਾਂ ਹਾਂ ਹਾਂ, ਅੱਛਾ
ਉਹ ਮਤਲਬ ਕਿ ਨਾ ਸੈੱਟ ਨਵਾਂ ਆ ਗਿਆ ਗਰਾਰੀਆਂ ਦਾ, ਉਹ ਕਹਿੰਦੇ ਜੇ ਪਵਾਉਣਾ ਹੋਵੇ 25-30 ਹਜ਼ਾਰ ਦਾ ਕੰਪਨੀ ਕਹਿੰਦੇ ਤੇ ਬਦਲ ਹੋ ਜਾਂਦਾ।
ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ, ਆਹੋ ਤਾਂ ਹੈ, ਠੀਕ ਹੈ ਗੱਲ।
ਮੈਂ ਕਿਹਾ ਵੀ ਪਹਿਲਾਂ ਚਲਾ ਕੇ ਦੇਖੂੰਗਾ ਵੀ ਫਰਕ ਹੈ ਵੀ ਹੈ, ਕੋਈ ਟਾਪ ਤੇ ਇਹ ਮਰਦਾ ਦਾ ਰੋਡ ਤੇ, ਹੋਰ ਤਾਂ ਕੋਈ ਨਹੀਂ ਹੈਗਾ। ਕੋਈ ਜ਼ਿਆਦਾ ਗੰਨਾ ਟੇਢਾ ਟੂਡਾ ਨਹੀਂ ਹੈਗਾ, ਇੰਨਾ ਕੁ ਤਾਂ ਆਮ ਬਾਹਰ ਨੂੰ ਹੁੰਦਾ ਗੰਨਾ ਲੰਬਾ।
ਨਾ ਨਾ ਗਾਹਾਂ ਤਾਂ ਰੋਡ ਸਾਫ਼ ਹੀ ਆ।
ਹਾਂ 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 ਹੋਰ ਨਹੀਂ।
ਕਾਲੇ ਕੱਢ ਹੁਣ ਰੱਬ ਦਾ ਨਾਂ ਲੈ ਕੇ ਬਾਈ ਟਾਈਮ ਨਾਲ। ਹੋਰ ਹੋਰ ਬੂਟੀ ਬਾਈ ਆਹ ਗੰਨੇ 'ਚ ਇੰਨੀ ਜੰਮੀ ਐ ਇਸ ਵਾਰ, ਉਹ ਮੇਰਾ ਗੰਨਾ ਵੀ ਸਾਰਾ ਇਹਦੇ ਨਾਲ ਬੂਟੀ ਨਾਲ ਭਰਿਆ ਪਿਆ। ਇਹਦਾ ਗਾਹਾਂ ਨੂੰ ਬੀਜ ਫੇਰ ਫੈਲਣਾ, ਇਹਨੂੰ ਹੁਣੀ ਕਿਸੇ ਢੰਗ ਨਾਲ ਵਢਾ ਦੇਵੇ। ਠੀਕ ਹੈ ਜੀ। ਤੇ ਕਣਕਾਂ ਵੀ ਠੀਕ ਐ ਇਸ ਵਾਰ, ਕਿਉਂਕਿ ਠੰਡ ਰਹਿਣੇ ਕਰਕੇ ਇਸ ਵਾਰ ਕਣਕਾਂ ਮੈਨੂੰ ਲੱਗਦਾ ਹਫਤਾ 8 ਦਿਨ ਲੇਟ ਲੇਟ ਵੱਢ ਹੋਣਗੀਆਂ ਬਾਈ। ਇੱਕ ਰਸਤਾ ਵੀ ਛੋਟਾ ਹੀ ਆ ਬਾਈ, ਪੂਰਾ ਹੀ ਪੂਰਾ ਰਸਤਾ ਹੈ।
ਚੱਲ ਬਾਈ, ਚੱਲ ਕਾਲਿਆ ਮੋਰਿੰਡੇ ਮਿੱਲ ਨੂੰ। ਰਸਤਾ ਦੇਖ ਲਓ ਬਾਈ, ਪੂਰਾ ਹੀ ਪੂਰਾ, ਟਰਾਲੀ ਪੂਰੀ ਪੂਰੀ ਜਾਂਦੀ ਹੈ ਸਿਰੇ ਤੇ ਸਿਰੇ। ਉਹ ਕਾਲੇ, ਤਾਂ ਟਰਾਲੀ ਬਹੁਤ ਗਲਤ ਖੜ੍ਹੀ ਕਰੀ ਉਰੇ ਯਾਰ, ਗਾਹਾਂ ਕਰ। ਆ ਗੰਨਾ ਬਾਈ ਦਲਵੀਰ ਵਾਲਾ। ਲੈ ਜੀ ਬਾਈ, ਆਲਾ ਬਾਈ ਕਰਤਾ ਵਿਦਾ, ਆਪਾਂ ਵੀ ਚੱਲੀਏ ਹੁਣ। ਪਪੂਲਰ ਬਾਈ ਆ ਸਾਰੇ ਹੀ ਏਰੀਏ 'ਚ ਪਪੂਲਰ ਲੱਗ ਗਿਆ, ਦੇਖ ਲਓ ਇੱਧਰ ਦਲਵੀਰ ਨੇ ਲਾਇਆ ਹੋਇਆ ਤੇ ਇੱਧਰ ਆਪਾਂ ਵੀ ਅੱਜ ਲੱਗੇ ਹੋਏ ਆ ਗੜਾਈ ਜੀ ਕਰਨ, ਬਾਪੂ ਲਾਇਆ ਹੋਇਆ ਨਾਲ। ਤੇ ਜਿੱਦਾਂ ਦਾ ਡੈਡੀ ਆਇਆ ਹੋਇਆ ਨਾਲੇ ਲੱਗਿਆ ਵਾ। ਬਾਕੀ ਹੁਣ ਇੱਕ ਦੋ ਦਿਨ ਬਾਈ ਲਾਉਂਦੇ ਆ, ਦੇਖੋ ਬੂਟੀ ਕਿਹੜੇ ਹਿਸਾਬ ਨਾਲ ਜੰਮੀ ਆ ਗੰਨੇ ਵਾਲੇ ਖੇਤ 'ਚ। ਤੇ ਹੁਣ ਡੈਡੀ ਨੂੰ ਲਾ ਕੇ ਨਾਲ ਕਰਦੇ ਆ ਸਾਰਾ ਸੈੱਟ। ਬਾਕੀ ਮੋਟਰ ਦਾ ਵੀ ਹਾਲ ਥੋੜ੍ਹਾ ਜਿਹਾ ਇਹੋ ਜਿਹਾ ਹੋਇਆ ਵਾ ਇਹ। ਹੁਣ ਉਹਦੇ ਟਾਈਮ ਲਾਉਣਾ ਪੈਣਾ ਥੋੜ੍ਹੇ ਦਿਨ। ਤੇ ਬਾਈ ਇਹ ਆਪਣੇ ਬੂਟੇ ਆ ਜਿਹੜੇ ਪਹਿਲੇ ਆਪਾਂ ਨੇ ਲਾਏ ਤੇ ਤੁਹਾਨੂੰ ਅੱਗੇ ਵੀ ਇੱਕ ਦੋ ਵਾਰ ਦਿਖਾਏ ਆ ਵੀਡੀਓ 'ਚ। ਇਹ ਪਹਿਲੇ ਸਾਲ ਦੇ ਬੂਟੇ ਆ, ਬਹੁਤ ਸੋਹਣੀ ਗਰੋਥ ਹੋਈ ਬਾਈ ਬੂਟਿਆਂ ਦੀ। ਦੋ ਮੁੱਠੀਆਂ ਵਿੱਚ ਬੂਟਾ ਆਉਂਦਾ ਹੈ। ਆ ਦੇਖੋ, ਤੁਸੀਂ ਦੇਖ ਸਕਦੇ ਹੋ ਜੋ ਤੁਹਾਨੂੰ ਕੈਮਰੇ ਵਿੱਚ ਦਿਖਦਾ। ਪਹਿਲੇ ਸਾਲ ਦੇ ਬੂਟੇ ਪਿਛਲੀ ਵਾਰ ਗੰਨੇ 'ਚ ਲਾਏ ਸੀਗੇ ਇਹ। ਮਤਲਬ ਕਿ ਆਲੇ ਦੁਆਲੇ ਹੋਰ ਆਪਣੇ ਜਿੰਨੇ ਵੀ ਬੂਟੇ ਲੱਗੇ ਹੋਏ ਆ, ਸਾਰਿਆਂ ਨਾਲੋਂ ਵਧੀਆ ਬੂਟਾ ਚੱਲਿਆ ਜੀ ਆਹ। ਹੁਣ ਫਰਕ ਇਹਦਾ ਸਮਝਣ ਵੀ ਪਤਾ ਨਹੀਂ ਆਲੂ ਲੱਗੇ ਵੇ ਤੇ ਇਹਦੇ 'ਚ, ਪਤਾ ਨਹੀਂ ਕਿਆ ਚੱਕਰ ਹੈ। ਤੇ ਜਾਣੀ ਕਿ ਫਾਇਦਾ ਰਿਹਾ ਆਪਾਂ ਨੂੰ ਆ ਇਹਦਾ। ਕੁਸੇ 'ਚ ਰੇਹ ਆਲੂਆਂ ਕਰਕੇ ਬਾਈ ਵੱਧ ਪਿਆ ਵਾ ਤਾਂ, ਫੇਰ ਵਿੱਚ ਮਾੜਾ ਮੋਟਾ ਰੇਹ ਮੁਰਗਿਆਂ ਦਾ ਵੀ, ਤੁਹਾਨੂੰ ਐਂ ਨਹੀਂ ਸਮਝ ਵੀ ਫਰਕ ਕਿਆ ਇਹ ਚੀਜ਼ ਦਾ। ਠੀਕ ਹੈ ਜੀ। ਬਾਕੀ ਜਿਹੜੇ ਹਿਸਾਬ ਨਾਲ ਹੁਣ ਬੂਟੇ ਦੀ ਗਰੋਥ ਹੋਈ ਹੈ, ਜੇ ਇਸੇ ਹਿਸਾਬ ਨਾਲ ਬੂਟਾ ਚੱਲ ਗਿਆ ਤਾਂ ਬੂਟਾ ਤੀਏ ਸਾਲ ਦੇ ਵਿੱਚ ਪੱਟ ਹੋ ਜਾਊਗਾ ਇਹ। ਬਾਕੀ ਅੱਗੇ ਦੀ ਕਿਸਮਤ ਆ ਬਾਈ। ਝਾੜੀ ਦੇਖ ਲਓ ਵਿੱਚ ਬੂਟੀ ਕਿਹੜੇ ਹਿਸਾਬ ਨਾਲ ਹੋਈ ਆ। ਹੁਣ ਦੇਖਦੇ ਆ ਇਹਨੂੰ ਇੱਕ ਦੋ ਦਿਨ ਇੱਥੇ ਹੀ ਲਾਉਂਦੇ ਆ, ਲਾ ਕੇ ਫੇਰ ਇਹਨੂੰ ਸੋਧਦੇ ਆ ਬਾਈ। ਆ ਦੇਖੋ ਬਾਈ, 38 ਬੀਜ ਦਾ ਹਾਲ ਦੇਖੋ ਇੱਧਰ, 238 ਬੀਜ ਆਹ। 238 ਬੀਜ ਦਾ ਜਮਾਂ ਹੀ ਆਗ ਜਮਾਂ ਹੀ ਖਤਮ ਹੋ ਗਿਆ। ਇਹ ਬੀਜ ਨੂੰ ਹੁਣ ਇੱਕ ਦੋ ਸਾਲ ਦੇ ਦੇਖਣੇ 'ਚ ਆ ਰਿਹਾ ਬਾਈ, ਬਿਮਾਰੀ ਬਹੁਤ ਜ਼ਿਆਦਾ ਪੈ ਰਹੀ ਹੈ ਇਹਨੂੰ। ਆਹ ਦੇਖੋ, ਪਹਿਲਾਂ ਠੀਕ ਤਾ, ਇੱਕ ਦੋ ਮਹੀਨੇ 'ਚ ਜਮਾਂ ਹੀ ਬਿਮਾਰੀ ਨੇ ਗੰਨਾ ਖਤਮ ਜਿਹਾ ਹੀ ਕਰਤਾ। ਗੰਨਾ ਵੀ ਸੁੱਕ ਗਿਆ ਬਾਈ, ਵਜਨ ਵੀ ਨਹੀਂ ਰਿਹਾ ਇਹ 'ਚ ਇੰਨਾ। ਆਹ ਦੇਖੋ ਕਿਆ ਹਾਲ ਆ। ਦਲਵੀਰ ਵਾਲੇ ਬੂਟੇ ਦੀ ਗਰੋਥ ਥੋੜ੍ਹੀ ਜਿਹੀ ਘੱਟ ਹੋਈ ਆ, ਵਿੱਚ ਵਿੱਚ ਤਾਂ ਇਹਦੇ ਬੂਟੇ ਜਮਾਂ ਹੀ ਛੋਟੇ ਹੀ ਰਹਿ ਗਏ ਬਾਈ। ਉਹ ਤੁਹਾਨੂੰ ਦਿਖਾਉਂਦੇ ਆ। ਦੇਖੋ, ਇਹ ਜਿੱਦਾਂ ਸਾਡੇ ਬਾਈ ਜਿਹੜੇ ਲੋਕ ਬੀਜ ਲਾਉਂਦੇ ਆ, ਬਹੁਤ ਜ਼ਿਆਦਾ ਮਿਲਾਵਟ ਹੈ, ਵਧੀਆ ਕਹਿ ਕੇ ਦਿੰਦੇ ਆ ਵੀ ਅਸੀਂ ਵਧੀਆ ਬੀਜ ਦਿੱਤਾ, 30 30 35 35 ਰੁਪਏ ਨੂੰ ਛੱਟੀ। ਆਹ ਦੇਖੋ ਬਾਈ, ਆਹ ਦੇਖੋ, ਲੋ, ਆਹ ਪਹਿਲੇ ਸਾਲ ਦੇ ਬੂਟੇ ਦੇਖੋ। ਲੈ, ਵਿੱਚ ਵਿੱਚ ਤਾਂ ਬੂਟੇ ਜਮਾਂ ਹੀ ਨਹੀਂ ਚੱਲੇ ਹੋਏ, ਬਹੁਤ ਘੱਟ ਚੱਲੇ, ਮਿਕਸ ਬੀਜ ਦਿੱਤਾ ਹੋਇਆ ਹੈ। ਤੇ ਇਹ ਚੀਜ਼ ਤੇ ਜਿਹਨੇ ਵੀ ਬੂਟਾ ਲਾਉਣਾ ਬਾਈ, ਵਧੀਆ ਦੇਖ ਕੇ, ਕਿਉਂਕਿ ਆਪਾਂ ਨੇ ਆਪਣਾ 3-4 ਸਾਲ ਬਾਅਦ ਤੇ ਖੇਤ ਵੀ ਬਲੌਕ ਕਰਨਾ ਹੈ। ਪਹਿਲਾਂ ਹੀ ਆਪਣੀ ਵੈਰਾਈਟੀ ਦੇਖ ਕੇ ਲਾਓ ਬਾਈ ਜਿਹੜੀ ਲਾਉਣੀ ਆ। ਬੂਟਾ ਹਮੇਸ਼ਾ ਵਧੀਆ ਲਓ, 2-4 ਰੁਪਈਏ ਛਟੀ ਪਿੱਛੇ ਆਪਾਂ ਪਹਿਲਾਂ ਸਸਤਾ ਦੇਖ ਕੇ ਲਾ ਲੈਂਦੇ ਆ। ਇਹ ਚੀਜ਼ ਦਾ ਨਤੀਜਾ ਆਪਾਂ ਨੂੰ ਬਾਅਦ ਚ ਫਿਰ 5 ਸਾਲ ਦੀ ਫਸਲ ਹੈ ਇਹ, 4-5 ਸਾਲ ਦੀ, ਇਹਦਾ ਫਿਰ ਆਪਾਂ ਨੂੰ ਬਾਅਦ ਵਿੱਚ ਦੇਖਣ ਨੂੰ ਮਿਲਦਾ ਨਤੀਜਾ, ਫੇਰ ਮਨ ਵੱਧ ਦੁਖੀ ਹੁੰਦਾ। ਤੇ ਬਾਕੀ ਬਾਈ ਲੈ ਹੁਣ ਪੱਤੀ ਕਰਕੇ ਇਕੱਠੀ ਮਾੜੀ ਮਾੜੀ ਅੱਗ ਲਾ ਦਈਏ ਇਹਨੂੰ, ਫਿਰ ਇਹਨੂੰ ਦੇਖਦੇ ਆ ਵੀ ਦੁਬਾਰਾ ਵਾਹ ਕੇ ਲਾਉਣਾ ਕਿ ਕਿੱਦਾਂ ਲਾਉਣਾ, ਠੀਕ ਨੀ ਜੀ। ਤੇ ਬਾਕੀ ਬਾਈ ਟਰੈਕਟਰ ਦੀ ਵੀਡੀਓ ਅੱਜ ਆਪਾਂ ਨੇ ਕੋਈ ਨਹੀਂ ਬਣਾਈ, ਤੇ ਅੱਜ ਦਾ ਬਲੌਗ ਕਰਦੇ ਆ ਪੂਰੀ ਖਤਮ। ਜੇ ਕਿਸੇ ਵੀ ਕੋਈ ਹੋਰ ਟਰੈਕਟਰ ਆਪਣੇ ਕੋਲ ਇੱਕ ਦੋ ਟਰੈਕਟਰ ਆਏ ਆ ਬਾਈ, ਕੱਲ੍ਹ ਨੂੰ ਆਪਾਂ ਬਣਾ ਕੇ ਵੀਡੀਓ ਪਾਵਾਂਗੇ ਚੈਨਲ ਤੇ ਕਿਹੜਾ ਕਿਹੜਾ ਟਰੈਕਟਰ ਆਇਆ ਆਪਣੇ ਕੋਲ, ਠੀਕ ਹੈ ਜੀ। ਬਾਕੀ ਤੁਸੀਂ ਆਪਣੇ ਨਾਲ ਇਦਾਂ ਹੀ ਜੁੜੇ ਰਹੋ YouTube ਤੇ। ਜਿਹੜੇ ਵੀਰ ਆਪਣੇ ਚੈਨਲ ਨੂੰ ਇੰਨਾ ਪਿਆਰ ਦੇ ਰਹੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਬਾਈ। ਤੇ ਜਿਹੜੇ NRI ਵੀਰ ਇੰਨੀ ਸਪੋਰਟ ਕਰਦੇ, ਉਹਨਾਂ ਦਾ ਵੀ ਸਪੈਸ਼ਲੀ ਤਹਿ ਦਿਲੋਂ ਧੰਨਵਾਦ ਹੈ ਜੀ। ਬਹੁਤ ਵੀਰਾਂ ਦੇ ਫੋਨ ਆਉਂਦੇ ਆ ਡੇਲੀ ਬਾਈ, ਤੁਹਾਡੇ ਟਰੈਕਟਰ ਦੀ ਵੀਡੀਓ ਦੇਖਦੇ ਸਾਨੂੰ ਵਧੀਆ ਲੱਗਦਾ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਬਾਈ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰਿਆਂ ਦਾ ਧੰਨਵਾਦ ਜੀ।